ਧੰਨ ਗੁਰੂ ਰਾਮਦਾਸ ਜੀ ਤੇ ਅਟੁੱਟ ਵਿਸ਼ਵਾਸ ਰੱਖਣ ਵਾਲੇ ਲੋਕਾਂ ਨੂੰ ਹੀ ਇਸ ਵੀਡੀਓ ਬਾਰੇ ਅਸਲ ਸੱਚਾਈ ਦਾ ਪਤਾ ਹੋਵੇਗਾ। ਇਹ ਵੀਡੀਓ ਕੈਨੇਡਾ ਦੇ ਵਿੱਚ ਰਹਿੰਦੇ ਪੰਜਾਬੀਆਂ ਦੇ ਨਾਲ ਵਾਪਰੀ ਹੈ, ਜਦੋਂ ਉਹਨਾਂ ਦੀ ਇੱਕ ਅਜਿਹੀ ਬਿਮਾਰੀ ਕੱਟੀ ਗਈ ਜਿਸ ਤੋਂ ਬਾਅਦ ਕਿ ਉਹ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਆ ਕੇ ਪਰਮਾਤਮਾ ਅੱਗੇ ਨਤਮਸਤਕ ਹੁੰਦੇ ਨੇ। ਇਹ ਬੀਬੀ ਆਪਣੀ ਜ਼ੁਬਾਨੀ ਕਹਾਣੀ ਮੂੰਹੋਂ ਦੱਸ ਰਹੀ ਹੈ ਕਿ ਕਿਸ ਤਰ੍ਹਾਂ ਧੰਨ ਗੁਰੂ ਰਾਮਦਾਸ ਜੀ ਨੇ ਉਸ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਉਹ ਦੱਸਦੀ ਹੈ ਕਿ ਜਦੋਂ ਮੇਰੇ ਇੱਕ ਦਿਨ 2023 ਦੇ ਵਿੱਚ, ਨਵੰਬਰ 2023 ਦੇ ਵਿੱਚ ਦਰਦ ਹੋਣਾ ਸ਼ੁਰੂ ਹੋਇਆ ਤਾਂ ਮੈਂ ਡਾਕਟਰ ਦੇ ਕੋਲ ਪਹੁੰਚੀ। ਡਾਕਟਰ ਦੇ ਕੋਲ ਪਹੁੰਚ ਕੇ ਉਸਨੇ ਮੇਰੇ ਸਾਰੇ ਟੈਸਟ ਕਰਵਾਏ, ਸੀਟੀ ਸਕੈਨ ਕਰਵਾਇਆ ਤੇ ਉਸ ਤੋਂ ਬਾਅਦ ਜੋ ਉਸਨੇ ਬਿਮਾਰੀ ਦੱਸੀ, ਉਸ ਨੂੰ ਸੁਣ ਕੇ ਵੱਡੇ ਵੱਡੇ ਵੀ ਡਰ ਜਾਂਦੇ ਨੇ। ਡਾਕਟਰ ਨੇ ਮੈਨੂੰ ਦੱਸਿਆ ਕਿ ਤੁਹਾਨੂੰ ਤੀਜੀ ਸਟੇਜ ਦਾ ਕੈਂਸਰ ਹੈ, ਜਿਸ ਤੋਂ ਬਾਅਦ ਮੈਂ ਫੁੱਟ-ਫੁੱਟ ਕੇ ਰੋਣ ਲੱਗ ਪਈ ਤੇ ਮੈਨੂੰ ਲੱਗਿਆ ਕਿ ਹੁਣ ਤਾਂ ਮੈਂ ਆਪਣੇ ਬੱਚਿਆਂ ਤੋਂ ਦੂਰ ਚਲੀ ਜਾਊਂਗੀ। ਪਰ ਡਾਕਟਰ ਨੇ ਮੈਨੂੰ ਆਖਿਆ ਕਿ ਤੁਹਾਡੀ ਸਰਜਰੀ ਕਰਨੀ ਪਊਗੀ। ਉਸੇ ਦਿਨ ਤੋਂ ਲੈ ਕੇ ਮੈਂ ਧੰਨ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਤੇ ਧੰਨ ਗੁਰੂ ਰਾਮਦਾਸ ਜੀ ਨੂੰ ਆਖਿਆ ਕਿ ਤੁਸੀਂ ਹੀ ਮੇਰਾ ਸਹਾਰਾ ਹੋ, ਤੁਸੀਂ ਹੀ ਹੁਣ ਸਭ ਕੁਝ ਕਰਨਾ। ਮੇਰੇ ਪਰਿਵਾਰ ਵਾਲੇ ਮੈਨੂੰ ਹੌਸਲਾ ਤਾਂ ਦਿੰਦੇ ਰਹੇ, ਪਰ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਡਰ ਸੀ। ਸਰਜਰੀ ਤੋਂ ਬਾਅਦ ਵੀ 3 ਮਹੀਨੇ ਤੱਕ, 3 ਮਹੀਨੇ ਪਹਿਲਾਂ ਵੀ ਮੈਂ ਰੋਟੀ ਨਹੀਂ ਖਾ ਸਕਦੀ ਸੀ ਤੇ ਮੇਰਾ ਰੋਣਾ ਨਿਕਲ ਜਾਂਦਾ ਕਿ ਮੈਂ ਇਹ ਰੋਟੀ ਖਾ ਪਾਊਂਗੀ, ਕੀ ਮੈਂ ਆਪਣੇ ਬੱਚਿਆਂ ਦੇ ਨਾਲ ਰਹਿ ਪਾਊਂਗੀ। ਇਹਨਾਂ ਸਭ ਗੱਲਾਂ ਕਰਕੇ ਮੈਂ ਹਰ ਵੇਲੇ ਧੰਨ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੀ ਰਹਿੰਦੀ। ਉੱਥੇ ਬੈਠੀ ਮੈਨੂੰ ਇਹ ਲੱਗਦਾ ਕਿ ਧੰਨ ਗੁਰੂ ਰਾਮਦਾਸ ਜੀ ਮੇਰੇ ਨਾਲ ਨੇ। ਉਹਨਾਂ ਦੇ ਪਤੀ ਦੱਸਦੇ ਨੇ ਕਿ ਜਦੋਂ ਇੱਕ ਦਿਨ ਮੈਨੂੰ ਇਸ ਚੀਜ਼ ਬਾਰੇ ਪਤਾ ਲੱਗਿਆ ਤਾਂ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਬੈਠਾ ਸੀ। ਉਸ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਤਾਂ ਬਿਲਕੁਲ ਹੀ ਨਹੀਂ ਸੀ। ਮੈਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਧੰਨ ਗੁਰੂ ਰਾਮਦਾਸ ਜੀ ਮੇਰੀ ਗੱਲ ਸੁਣਨ ਦੇ ਲਈ ਆਏ ਨੇ। ਮੈਂ ਫੁੱਟ-ਫੁੱਟ ਕੇ ਰੋ ਰੋ ਕੇ ਉਹਨਾਂ ਦੇ ਅੱਗੇ ਅਰਦਾਸ ਕਰਨ ਲੱਗਿਆ ਕਿ ਇਹ ਸਭ ਕੀ ਹੋ ਰਿਹਾ। ਰੋਂਦੇ ਰੋਂਦੇ ਉਹਨਾਂ ਨੇ ਮੇਰੀ ਗੱਲ ਸੁਣੀ ਤੇ ਉਸ ਤੋਂ ਬਾਅਦ ਇੱਕ ਮੈਨੂੰ ਡਾਕਟਰ ਦਾ ਫੋਨ ਆਉਂਦਾ। ਡਾਕਟਰ ਕਹਿੰਦਾ ਹੈ ਕਿ ਤੁਹਾਡੀ ਘਰਵਾਲੀ ਦੀ ਸਰਜਰੀ ਜਲਦੀ ਕਰਨੀ ਹੈ। ਤਾਂ ਉਸ ਸਮੇਂ ਮੈਂ ਡਾਕਟਰ ਨੂੰ ਆਖਿਆ ਕਿ ਉਹ ਠੀਕ ਹੋ ਜਾਊਗੀ? ਤਾਂ ਡਾਕਟਰ ਨੇ ਮੈਨੂੰ ਆਖਿਆ ਕਿ ਇਹ ਤਾਂ ਸਰਜਰੀ ਤੋਂ ਬਾਅਦ ਹੀ ਪਤਾ ਲੱਗ ਸਕਦਾ। ਪਰ ਉਸ ਦਿਨ ਸ਼ਾਇਦ ਮੈਨੂੰ ਇਹ ਵਿਸ਼ਵਾਸ ਹੋ ਗਿਆ ਕਿ ਧੰਨ ਗੁਰੂ ਰਾਮਦਾਸ ਜੀ ਨੇ ਜਿਸ ਤਰ੍ਹਾਂ ਮੇਰੀ ਅੱਜ ਗੱਲ ਸੁਣੀ ਹੈ, ਸ਼ਾਇਦ ਉਹ ਮੇਰੇ ਕੋਲ ਬੈਠੇ ਸੀ।
ਮੇਰੀ ਗੱਲ ਸੁਣ ਕੇ ਉਸ ਤੋਂ ਬਾਅਦ ਮੈਨੂੰ ਹੌਸਲਾ ਆ ਗਿਆ ਤੇ ਉਸ ਦਿਨ ਤੋਂ ਬਾਅਦ ਮੈਂ ਕਦੇ ਡੋਲਿਆ ਨਹੀਂ, ਬਲਕਿ ਆਪਣੀ ਪਤਨੀ ਦਾ ਮੋਢੇ ਨਾਲ ਮੋਢਾ ਲਾ ਕੇ ਸਹਾਰਾ ਬਣਿਆ, ਉਸ ਦੇ ਨਾਲ ਤੁਰਦਾ ਗਿਆ, ਉਸ ਨੂੰ ਹੌਸਲਾ ਦਿੰਦਾ ਗਿਆ। ਉਸ ਦੀ ਸਰਜਰੀ ਕਰਵਾਈ ਤੇ ਸਰਜਰੀ ਤੋਂ ਬਾਅਦ ਅਜਿਹਾ ਚਮਤਕਾਰ ਦੇਖਿਆ ਜਿਸ ਤੋਂ ਬਾਅਦ ਮੇਰੀ ਪਤਨੀ ਬਿਲਕੁਲ ਠੀਕ ਹੋ ਗਈ। ਤੇ ਅੱਜ ਤਕਰੀਬਨ 2 ਸਾਲਾਂ ਬਾਅਦ ਅਸੀਂ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਆਏ ਹਾਂ ਤੇ ਹਰੇਕ ਨੂੰ ਇਹੀ ਕਹਿੰਦੇ ਹਾਂ ਕਿ ਇਸ ਦਰ ਤੋਂ ਵੱਡਾ ਦਰ ਕੋਈ ਵੀ ਨਹੀਂ ਹੈ। ਧੰਨ ਗੁਰੂ ਰਾਮਦਾਸ ਜੀ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਹੁੰਦੇ ਨੇ, ਬਸ ਲੋੜ ਹੁੰਦੀ ਹੈ ਸਾਡੇ ਵਿਸ਼ਵਾਸ ਦੀ। ਅਸੀਂ ਕੈਨੇਡਾ ਦੇ ਵਿੱਚ ਰਹਿੰਦੇ ਵੀ, ਸਰੀ ਦੇ ਵਿੱਚ ਰਹਿੰਦੇ ਹੋਏ ਵੀ ਧੰਨ ਗੁਰੂ ਰਾਮਦਾਸ ਜੀ ਤੋਂ ਆਪਣਾ ਮੋਹ ਨਹੀਂ ਤੋੜਿਆ। ਬੀਬੀ ਦੱਸਦੀ ਹੈ ਕਿ ਮੇਰੇ ਛੋਟੇ ਛੋਟੇ ਬੱਚੇ ਨੇ, ਘਰ ਦੇ ਵਿੱਚ ਘਰ ਵਾਲਾ, ਮੇਰੀ ਸੱਸ ਸਹੁਰਾ, ਸਾਰੇ ਅਸੀਂ ਇਕੱਠੇ ਰਹਿੰਦੇ ਸੀ। ਮੈਨੂੰ ਲੱਗਦਾ ਸੀ ਕਿ ਮੈਂ ਕਦੇ ਉੱਠ ਨਹੀਂ ਪਾਊਂਗੀ। ਤੀਜੀ ਸਟੇਜ ਦਾ ਕੈਂਸਰ ਬਹੁਤ ਵੱਡੀ ਗੱਲ ਹੈ ਤੇ ਸਰਜਰੀ ਤੋਂ ਬਾਅਦ ਮੈਂ ਇੱਕਦਮ ਠੀਕ ਹੋ ਗਈ। ਤਾਂ ਉਸ ਤੋਂ ਬਾਅਦ ਮੈਨੂੰ ਦੱਸਿਆ ਗਿਆ ਕਿ ਤੇਰੀ ਹੁਣ ਸਿਹਤ ਠੀਕ ਹੈ ਤੇ ਧੰਨ ਗੁਰੂ ਰਾਮਦਾਸ ਜੀ ਨੇ ਹੀ ਕੀਤਾ। ਤੇ ਅੱਜ ਅਸੀਂ 2 ਸਾਲਾਂ ਬਾਅਦ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਆ ਕੇ ਰੋ ਵੀ ਰਹੇ ਹਾਂ ਤੇ ਕੋਟਨ ਕੋਟ ਸ਼ੁਕਰਾਨਾ ਵੀ ਕਰ ਰਹੇ ਹਾਂ ਕਿ ਉਹਨਾਂ ਨੇ ਮੈਨੂੰ ਰਿਸ਼ਟ ਪੁਸ਼ਟ ਜ਼ਿੰਦਗੀ ਬਖਸ਼ੀ ਹੈ, ਇੱਕ ਨਵਾਂ ਜੀਵਨ ਬਖਸ਼ਿਆ, ਜਿਸ ਨਾਲ ਮੇਰੀ ਸਾਰੀ ਦੁੱਖ ਦਰਦ ਪੀੜਾ ਸਭ ਕੁਝ ਖਤਮ ਹੋ ਗਿਆ। ਉਹਨਾਂ ਦੇ ਨਾਲ ਜੋ ਇੱਕ ਵੀਰ ਆਇਆ, ਉਸਨੇ ਦੱਸਿਆ ਕਿ ਇਹ ਫਿਜ਼ੀਓਥੈਰੇਪੀ ਦਾ ਕੰਮ ਕਰਦੇ ਨੇ। ਸਰੀ ਦੇ ਵਿੱਚ ਮੈਂ ਇਹਨਾਂ ਕੋਲ ਫਿਜ਼ੀਓਥੈਰੇਪੀ ਦਾ ਕੰਮ ਕਰਨ ਦੇ ਲਈ ਜਦੋਂ ਗਿਆ ਸੀ, ਇਹਨਾਂ ਤੋਂ ਫਿਜ਼ੀਓਥੈਰੇਪੀ ਕਰਵਾਈ ਸੀ, ਤਾਂ ਉਸ ਤੋਂ ਬਾਅਦ ਮੈਂ ਧੰਨ ਗੁਰੂ ਰਾਮਦਾਸ ਜੀ ਦਾ ਨਾਮ ਲਿਆ। ਤਾਂ ਫਿਰ ਉਸ ਤੋਂ ਬਾਅਦ ਇਹ ਫੁੱਟ ਫੁੱਟ ਕੇ ਉੱਥੇ ਹੀ ਰੋਣ ਲੱਗ ਪਏ। ਤਾਂ ਮੈਂ ਇਹਨਾਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਇਹਨਾਂ ਨੇ ਮੈਨੂੰ ਆਪਣੀ ਸਾਰੀ ਘਟਨਾ ਦੱਸੀ ਤੇ ਉਹ ਵੀਰ ਵੀ ਵੀਡੀਓ ਦੇ ਵਿੱਚ ਰੋਣ ਲੱਗ ਪਿਆ ਤੇ ਕਹਿਣ ਲੱਗਿਆ ਕਿ ਇੰਨਾ ਅਟੁੱਟ ਵਿਸ਼ਵਾਸ, ਧੰਨ ਗੁਰੂ ਰਾਮਦਾਸ ਜੀ ਇੰਨਾ ਆਪਣੇ ਸੇਵਕਾਂ ਦਾ, ਆਪਣੇ ਬੱਚਿਆਂ ਦਾ ਖਿਆਲ ਰੱਖਦੇ ਨੇ ਕਿ ਉਹ ਕਦੇ ਕਿਸੇ ਨੂੰ ਡੋਲਣ ਨਹੀਂ ਦਿੰਦੇ। ਕਿਸੇ ਦਾ ਕੰਮ ਨਹੀਂ ਬਣਦਾ, ਪਰਮਾਤਮਾ ਤੋਂ ਵਿਸ਼ਵਾਸ ਟੁੱਟਦਾ ਜਾ ਰਿਹਾ। ਤਾਂ ਧੰਨ ਗੁਰੂ ਰਾਮਦਾਸ ਜੀ ਦੇ ਦਰ 'ਤੇ ਆ ਕੇ ਇੱਕ ਵਾਰ ਮਾਫੀ ਮੰਗ ਕੇ ਇਹੀ ਅਰਦਾਸ ਕਰਨੀ ਹੈ ਕਿ ਸਾਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ। ਜਦੋਂ ਅਸੀਂ ਧੰਨ ਗੁਰੂ ਰਾਮਦਾਸ ਜੀ ਦੇ ਚਰਨਾਂ ਨਾਲ ਜੁੜ ਜਾਵਾਂਗੇ ਤਾਂ ਸਾਡੇ ਸਾਰੇ ਦੁੱਖ ਦਰਦ ਸਭ ਕੁਝ ਦੂਰ ਹੋ ਜਾਣਗੇ, ਘਰ ਦੇ ਵਿੱਚ ਬਰਕਤਾਂ ਸਭ ਕੁਝ ਆ ਜਾਵੇਗਾ। ਤੁਹਾਨੂੰ ਕੀ ਲੱਗਦਾ ਇਹ ਸਭ ਸੱਚ ਹੈ? ਤਾਂ ਆਪਣੇ ਕਮੈਂਟਾਂ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਤੇ ਸਤਨਾਮ ਵਾਹਿਗੁਰੂ ਜ਼ਰੂਰ ਲਿਖਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਿਓ ਤੇ ਨਾਲ ਵਾਲਾ ਬੈਲ ਆਈਕਨ ਬਟਨ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਸਾਡੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।